आप देख रहे हैं VMkhabarfast7 channel, जहां सच सबसे पहले।
ਦੇਖੋ, ਲੋਕਾਂ ਦਾ ਪਿਆਰ ਆ। ਅਸੀਂ 2 ਸਾਲ ਕੀਤਾ ਹੋਇਆ ਕੰਮ ਜਿਹੜਾ ਵਾ, ਉਹ ਲੋਕਾਂ ਦੀ ਕਚਹਿਰੀ 'ਚ ਦੱਸਦੇ ਆ, ਲੋਕਾਂ ਨੂੰ ਦੱਸਦੇ ਆ ਵੀ ਸਾਡਾ ਜਿਹੜਾ ਕੰਮ ਆ ਅਸੀਂ 2 ਸਾਲਾਂ 'ਚ ਕੀਤਾ ਵਾ, ਤਾਂ ਹੀ ਪਾਰਟੀ ਨੇ ਮਾਨ ਸਨਮਾਨ ਦਿੱਤਾ ਵਾ। ਆਪਣੇ ਬਾਰੇ ਕਹੋ, ਕਿਸੇ ਬਾਰੇ ਕੀ ਕਹਿਣਾ, ਅਸੀਂ ਜੋ ਆਪ ਕੀਤਾ ਵਾ ਉਹ ਲੋਕਾਂ ਨੂੰ ਦੱਸ ਰਹੇ ਆ। ਅਸੀਂ ਕਿਸੇ ਦੇ ਬਾਰੇ ਕੀ ਕਹਿਣਾ, ਲੋਕਾਂ ਨੇ ਆਪ 10 ਸਾਲ ਪਹਿਲਾਂ ਬੀਜੇਪੀ ਵਾਲੇ ਨੂੰ ਚੁਣਿਆ ਤੇ ਬੀਜੇਪੀ ਵਾਲਿਆਂ ਨੂੰ ਚੁਣ ਕੇ ਕਾਂਗਰਸ ਦੇ ਵੱਲੋਂ ਅੱਜ ਭਾਜਪਾ 'ਚ ਭੱਜ ਗਏ। ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਕੰਮ ਕਰਨਾ ਵਾ, ਅਸੀਂ ਕਿਸੇ ਨੂੰ। ਇਹ ਐਤਕੀ ਤਾਂ ਲੋਕਾਂ ਨੇ ਮਨ ਬਣਾਇਆ, 13-0 ਕਰਨੀ ਆ। ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ ਵਾ।
ਮੈਂ doctor Ranjit Singh Grewal, ward number 37 ਤੋਂ, ਤੇ ਅੱਜ ਜਿਹੜੀ ਚੋਣ ਮੁਹਿੰਮ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਦੌਰਾਨ ਭਗਵੰਤ ਮਾਨ ਜੀ ਨੇ ਪਰਾਸ਼ਰ ਪੱਪੀ ਨੂੰ ਉਮੀਦਵਾਰ ਐਲਾਨਿਆ। ਬਹੁਤ ਹੀ ਵਧੀਆ ਵਧੀਆ ਜਿਹੜਾ ਉਮੀਦਵਾਰ ਹੈ ਉਹ ਐਲਾਨਿਆ ਗਿਆ। ਇਸ ਕਰਕੇ ਲੋਕਾਂ ਨੇ ਬੜਾ ਵੱਧ ਚੜ੍ਹ ਕੇ ਮਤਲਬ ਉਹਨਾਂ ਨੂੰ ਜਿਤਾਉਣ ਦਾ ਮਨ ਬਣਾਇਆ ਹੋਇਆ ਹੈ। ਬਿਲਕੁਲ ਨਿਕਲਣਗੇ, 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਾਊਗੀ। ਸਾਡੇ ਜਿਹੜੇ ਐਮਐਲਏ ਆ ਬੀਬੀ ਰਜਿੰਦਰ ਕੌਰ ਛੀਨਾ, ਉਹਨਾਂ ਨੇ ਹੀ ਸਾਡੇ ਇਹ ਆ ਵੀ ਇਹ ਡਾਬਾ, ਮੈਂ ਆਪਣੇ ਜਿੱਥੇ ਮੈਂ ਰਹਿ ਰਿਹਾ ਇੱਥੇ 1 ਕਰੋੜ 23 ਲੱਖ ਦਾ ਪ੍ਰੋਜੈਕਟ ਦਿੱਤਾ, ਜਿਹੜਾ ਕਿ ਸਟੇਡੀਅਮ ਹੈ, ਪਲੱਸ ਡਿਸਪੈਂਸਰੀ ਹੈ, ਲਾਇਬ੍ਰੇਰੀ ਹੈ ਔਰ ਕਮਿਊਨਿਟੀ ਹਾਲ ਹੈ। ਇਹ ਐਡਾ ਵੱਡਾ ਪ੍ਰੋਜੈਕਟ ਦੇ ਕੇ ਬਹੁਤ ਵੱਡਾ ਮਾਣ ਵਾਲੀ ਗੱਲ ਕੀਤੀ ਹੈ। ਤੇ ਦੂਜਾ ਇਹ ਆ ਵੀ ਮੇਰਾ ਖਿਆਲ ਹੈ ਵੀ ਬਹੁਤ ਜ਼ਿਆਦਾ ਜਿਹੜੀਆਂ ਗਲੀਆਂ ਸਭ ਜਿੰਨਾ ਪਛੜਾ ਇਲਾਕਾ ਸੀ, ਉਹ ਮੇਰਾ ਖਿਆਲ ਹੈ ਜੇ ਇਸ ਤਰ੍ਹਾਂ ਹੀ ਪ੍ਰੋਗਰੈਸ ਹੁੰਦੀ ਰਹੀ ਤਾਂ ਇੱਕ ਇੱਕ ਦਿਨ ਉਹ ਸਰਾਭਾ ਨਗਰ ਜਾਂ ਮਾਡਲ ਟਾਊਨ ਵਰਗਾ ਹੋਊਗਾ।
ਮੇਰਾ ਨਾਮ ਵੀਰ ਸੁਖਪਾਲ ਸਿੰਘ, ਮੈਂ ਜ਼ਿਲ੍ਹਾ ਜੁਆਇੰਟ ਸਕੱਤਰ ਟ੍ਰੇਡ ਵਿੰਗ ਆਮ ਆਦਮੀ ਪਾਰਟੀ। ਤੁਸੀਂ ਦੇਖਿਆ ਹੀ ਹੈ ਕਿ ਜਿੱਦਾਂ ਇਹ ਮੀਟਿੰਗ ਦੇ ਵਿੱਚ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਸੀ ਤੇ ਇਸ ਤੋਂ ਇਹ ਦੇਖ ਕੇ ਲੱਗਦਾ ਕਿ ਲੁਧਿਆਣੇ ਦੀ ਸੀਟ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੀ ਹੈ। ਉਹ ਮੁਕਾਬਲਾ ਜਿਹੜਾ ਹੈਗਾ ਕਿ ਤੁਸੀਂ ਅਗਰ ਬਾਕੀ ਪਾਰਟੀ ਦੇ ਉਮੀਦਵਾਰਾਂ ਦੀਆਂ ਗੱਲਾਂ ਸੁਣੋ ਤਾਂ ਉਹਦੇ ਵਿੱਚ ਕਿਤੇ ਵਿਕਾਸ ਨਾਂ ਦੀ ਕੋਈ ਚੀਜ਼ ਦਾ ਨਾਂ ਨਹੀਂ ਲਿਆ ਜਾਂਦਾ। ਆਮ ਆਦਮੀ ਪਾਰਟੀ ਹੈ ਜਿਹੜੀ ਉਸ ਕਿਸੇ ਧਰਮ ਦੇ ਨਾਂ ਤੇ ਜਾਂ ਕਿਸੇ ਜਾਤੀ ਦੇ ਨਾਂ ਤੇ ਵੋਟਾਂ ਨਹੀਂ ਮੰਗ ਰਹੀ। ਆਮ ਆਦਮੀ ਪਾਰਟੀ ਨੇ ਜੋ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕਰਕੇ ਦਿਖਾਇਆ, ਉਹਦੇ ਉੱਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਤੇ ਇਸ ਕਰਕੇ ਜੋ ਲੋਕਾਂ ਦਾ ਪਿਆਰ ਮਿਲ ਰਿਹਾ ਤੇ ਲੋਕਾਂ ਨੂੰ ਵੀ ਪਤਾ ਕਿ ਅਗਰ ਇਹਨਾਂ ਨੇ 2 ਸਾਲ 'ਚ ਇੰਨੇ ਵਧੀਆ ਕੰਮ ਕਰਾਏ ਨੇ ਤੇ ਅਗਰ 13 ਐਮਪੀ ਇੱਥੋਂ ਜਾਂਦੇ ਨੇ ਤੇ ਹੋਰ ਵੀ ਬਹੁਤ ਵਧੀਆ ਕੰਮ ਹੋਣਗੇ। ਜਿਵੇਂ ਸੈਂਟਰ ਗਵਰਨਮੈਂਟ ਨੇ ਤੁਹਾਨੂੰ ਪਤਾ ਵੀ ਪੰਜਾਬ ਦਾ ਪੈਸਾ ਰੋਕਿਆ ਹੋਇਆ, ਅਗਰ ਇਹੀ ਸਾਡੇ 13 ਸੰਸਦ ਦੇ ਮੈਂਬਰ ਉੱਥੇ ਬੋਲਣ ਵਾਲੇ ਹੁੰਦੇ ਤਾਂ ਪੰਜਾਬ ਦਾ ਪੈਸਾ ਨਾ ਰੁਕਦਾ ਤੇ ਉਹਦੇ ਨਾਲ ਪੰਜਾਬ ਹੋਰ ਤਰੱਕੀ।